Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸਾਰਸ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੋਈ ਹੈ।
ਕਿਆ ਬਾਤ ਹੈ ਯਾਰ, ਜ਼ੋਰਦਾਰ ਤਾੜੀਆਂ। ਹੁਣ ਜਿਹਦੇ ਲਈ ਲਿਖਿਆ ਉਹ ਲੱਭੋ,
ਤਾਂ 10 ਦਿਨ ਦਾ ਇਸ ਸਾਰਸ ਮੇਲਾ ਰਹਿਣ ਵਾਲਾ ਹੈ। ਤਾਂ ਸਾਰਸ ਮੇਲੇ ਦੀ ਜਿਹੜੀ ਸ਼ੁਰੂਆਤ ਹੈ, ਉਹਦਾ ਰਸਮੀ ਤੌਰ ਤੇ ਉਦਘਾਟਨ ਪੰਜਾਬ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਕੀਤਾ ਗਿਆ।
ਇਹ ਤਾਂ ਲੱਭਦੀ ਨਹੀਂ। ਚਲੋ ਕੋਈ ਨਹੀਂ, ਨਹੀਂ ਹੁਣ ਕੀ ਪਤਾ ਤੁਸੀਂ ਇੱਥੇ ਕੀ ਸੁਣਾਉਣਾ ਹੋਵੇ। ਚਲੋ ਇਹਨਾਂ ਨੂੰ ਮਾੜਾ ਜਿਹਾ ਸਾਈਡ ਤੇ ਕਰੋ, ਕੋਈ ਵੀ ਲੱਭੂਗੀ।
ਤਾਂ ਪੰਜਾਬ ਦੇ ਪ੍ਰਸਿੱਧ ਕਲਾਕਾਰ ਗੁਰਦਾਸ ਮਾਨ ਕੁਝ ਹੀ ਦੇਰ ਦੇ ਵਿੱਚ ਇੱਥੇ ਪਹੁੰਚ ਰਹੇ ਨੇ।
ਹੁਣ ਇਹ ਨਾਲ ਬੈਠੇ ਨੇ 24 ਘੰਟੇ, ਫਿਰ ਸੀਟ ਨਹੀਂ ਨਾ ਖਾਲੀ ਹੋਣੀ ਕੋਈ।
ਤਾਂ ਇੱਥੇ ਸਟੇਜ ਤੇ ਉਹਨਾਂ ਦੇ ਵੱਲੋਂ ਪਰਫਾਰਮੈਂਸ ਕੀਤੀ ਜਾਣੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ।
ਫਿਰ ਹਾਏ, ਕਿਆ ਬਾਤ ਹੈ, ਗੱਲ ਫਿਰ ਨਹੀਂ, ਜਿਗਰ ਦੇ ਟੋਟੇ ਦੇ ਵਿੱਚ ਕਿਹੜਾ ਆ ਸਕਦਾ?
ਤਾਂ ਪਹਿਲਾਂ ਮੇਲੇ ਦੀਆਂ ਰੌਣਕਾਂ ਤੁਹਾਨੂੰ ਦਿਖਾਵਾਂਗੇ। ਬੱਚਿਆਂ ਦੇ ਲਈ, ਲੋਕਾਂ ਦੇ ਲਈ ਇੱਥੇ ਝੂਲੇ ਆ ਜਿਹੜੇ ਕਿ ਉਹ ਲਗਾਏ ਗਏ ਨੇ।
ਕਿਆ ਬਾਤ ਹੈ, ਵੈਰੀ ਇੱਕ ਵਾਰੀ ਭਰਾਵਾਂ ਵਿੱਚ ਕੋਈ ਆ ਸਕਦਾ, ਫਿਰ ਪਤਾ ਵੀ ਨਹੀਂ ਲੱਗਦਾ ਕੌਣ ਆ ਸਕਦਾ।
ਚੰਡੋਲ ਦੀ ਗੱਲ ਕਰੀਏ, ਕਿਸ਼ਤੀ ਦੀ ਗੱਲ ਕਰੀਏ, ਤਾਂ ਵੱਖ-ਵੱਖ ਝੂਲਿਆਂ ਦਾ ਇੰਤਜ਼ਾਮ ਉਹ ਕੀਤਾ ਗਿਆ। ਤਾਂ ਫੈਸਟੀਵਲ ਸੀਜ਼ਨ ਵੀ ਚੱਲਦਾ ਹੋਇਆ ਇੱਕ ਪਾਸੇ ਨਜ਼ਰ ਆ ਰਿਹਾ, ਤਾਂ ਦੂਜੇ ਪਾਸੇ ਸਭ ਤੋਂ ਵੱਡੇ ਸਾਰਸ ਮੇਲੇ ਦਾ ਆਗਾਜ਼ ਹੈ Ludhiana PAU ਦੇ ਵਿੱਚ ਹੋ ਚੁੱਕਿਆ ਹੋਇਆ ਹੈ।
ਚਲੋ ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ, ਇਹ ਜ਼ੋਰਦਾਰ ਤਾੜੀਆਂ ਸੁਗਰੀਵ ਲਈ ਪਲੀਜ਼। ਤੁਸੀਂ ਵੀ ਮੈਨੂੰ ਲੱਗਿਆ ਤੁਸੀਂ ਵੀਡੀਓ ਬਣਾ ਕੇ ਖੜੇ ਹੋ।
ਤਾਂ ਦੇਸ਼ ਭਰ ਦੇ ਵਿੱਚੋਂ ਇੱਥੇ ਜਿਹੜੇ ਕਿ ਵੱਖ-ਵੱਖ ਲੋਕ ਆ ਕੇ ਇੱਥੇ ਆਪਦੇ ਜਿਹੜੇ ਕਿ ਉਹਨਾਂ ਦਾ ਕਲਚਰ ਹੈ ਸਟੇਟ ਦਾ, ਉਹਨਾਂ ਦੇ ਆਪੋ ਆਪਣੇ ਸਟੇਟਾਂ ਦੇ ਜੋ ਸਾਜੋ ਸਮਾਨ ਹੈ, ਉਸ ਦੇ ਜਿਹੜੇ ਕਿ ਸਟੋਲ ਨੇ ਉਹ ਲਗਾਏ ਗਏ ਨੇ।
ਤੁਹਾਡਾ ਨਾਮ ਦਿਵਿਆ, ਕਿਹੜਾ ਗਾਣਾ ਸੁਣਾਓਗੇ? ਓਏ ਹੋਏ, ਮਾਨ ਸਾਹਿਬ ਨੇ ਇੱਕ ਹੋਰ ਗਾਣਾ। ਚਲੋ ਜੀ, ਦਿਵਿਆ, ਜ਼ੋਰਦਾਰ ਤਾੜੀਆਂ ਜੀ ਪਹਿਲਾਂ। ਚਲੋ
ਤਾਂ 600 ਤੋਂ ਵੱਧ ਸਟੋਲ ਹੈ ਜਿਹੜੇ ਕਿ ਉਹ ਇੱਥੇ ਲਗਾਏ ਗਏ ਆ। ਤੁਸੀਂ ਦੇਖ ਸਕਦੇ ਹੋ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਤਾਂ ਵੱਖ-ਵੱਖ ਸਟੇਟਾਂ ਤੋਂ ਆਏ ਲੋਕਾਂ ਦੇ ਵੱਲੋਂ ਆਪੋ ਆਪਣੇ ਜਿਹੜੇ ਕਿ ਸਟੋਲ ਨੇ ਉਹ ਲਗਾਏ ਗਏ ਨੇ। ਔਰ ਜੇਕਰ ਕੰਪੀਟੀਸ਼ਨ ਦੀ ਗੱਲ ਕਰੀਏ ਤਾਂ ਚਾਹੇ ਟਰਬਨ ਦੇ ਮੁਕਾਬਲੇ ਦੀ ਗੱਲ ਕਰੀਏ, ਮਹਿੰਦੀ ਦੇ ਮੁਕਾਬਲੇ ਦੀ ਗੱਲ ਕਰੀਏ, ਪੋਇਟਰੀ ਦੇ ਮੁਕਾਬਲੇ ਦੀ ਗੱਲ ਕਰੀਏ, ਤਾਂ ਹਰ ਇੱਕ ਤਰ੍ਹਾਂ ਦੇ ਮੁਕਾਬਲੇ ਜਿਹੜੇ ਨੇ ਇੱਥੇ ਕਰਵਾਏ ਜਾਣੇ ਨੇ। ਤਾਂ 10 ਦਿਨ ਦਾ ਜਿਹੜਾ ਕਿ ਇਹ ਮੇਲਾ ਰਹਿਣ ਵਾਲਾ ਹੈ। ਤਾਂ ਪੰਜਾਬ ਦੇ ਪ੍ਰਸਿੱਧ ਕਲਾਕਾਰ, ਚਾਹੇ ਸਤਿੰਦਰ ਸਰਤਾਜ ਦੀ ਗੱਲ ਕਰੀਏ, ਨਿਰਵੈਣ ਪੰਨੂ ਦੀ ਗੱਲ ਕਰੀਏ, ਤਾਂ ਹੋਰ ਬਹੁਤ ਸਾਰੇ ਫੇਮਸ ਕਲਾਕਾਰ ਨੇ ਜਿਨ੍ਹਾਂ ਦੇ ਵੱਲੋਂ ਇੱਥੇ ਆਪਣੀ ਹਾਜ਼ਰੀ ਹੈ ਉਹ ਲਗਵਾਈ ਜਾਣੀ ਹੈ। ਤਾਂ ਨੌਜਵਾਨ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਇੱਥੇ ਪਹਿਲੇ ਦਿਨ ਹੀ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਕਾਫੀ ਜਿਹੜਾ ਕਰਾਊਡ ਆ ਲੋਕਾਂ ਦਾ ਉਹ ਦੇਖਣ ਨੂੰ ਮਿਲ ਰਿਹਾ। ਅੱਜ ਪਹਿਲਾ ਦਿਨ ਹੈ, ਹਾਲਾਂਕਿ ਹਜੇ ਸਾਜੋ ਸਮਾਨ ਹੈ ਜਿਹੜਾ ਕਿ ਉਹ ਸਜਾਇਆ ਜਾ ਰਿਹਾ ਦੁਕਾਨਦਾਰਾਂ ਦੇ ਵੱਲੋਂ, ਪਰ ਉਸ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਉਤਸ਼ਾਹ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ। ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਇਸ ਦਾ ਰਸਮੀ ਤੌਰ ਤੇ ਉਦਘਾਟਨ ਹੈ ਉਹ ਕੀਤਾ ਗਿਆ ਕੁਝ ਦੇਰ ਪਹਿਲਾਂ। ਤਾਂ ਹੁਣ ਪੰਜਾਬ ਦੇ ਪ੍ਰਸਿੱਧ ਕਲਾਕਾਰ ਗੁਰਦਾਸ ਮਾਨ ਉਹ ਇੱਥੇ ਪਹੁੰਚ ਰਹੇ ਨੇ। ਉਹਨਾਂ ਦੇ ਵੱਲੋਂ ਇੱਥੇ ਆਪਣੀ ਲਾਈਵ ਪਰਫਾਰਮੈਂਸ ਹੈ ਉਹ ਕੀਤੀ ਜਾਣੀ ਹੈ। ਤਾਂ ਸਟੇਜ ਤੁਸੀਂ ਦੇਖ ਸਕਦੇ ਹੋ ਤਿਆਰ ਕੀਤੀ ਗਈ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਸੁਣਨ ਦੇ ਲਈ ਇੱਥੇ ਪਹੁੰਚ ਚੁੱਕੇ ਹੋਏ ਨੇ। ਤਾਂ ਕੁਝ ਹੀ ਦੇਰ ਦੇ ਵਿੱਚ ਗੁਰਦਾਸ ਮਾਨ ਸਟੇਜ ਦੇ ਉੱਤੇ ਨਜ਼ਰ ਆਣਗੇ, ਲਾਈਵ ਪਰਫਾਰਮੈਂਸ ਉਹਨਾਂ ਦੇ ਵੱਲੋਂ ਦਿੱਤੀ ਜਾਣੀ ਹੈ। ਪਰ ਉਸ ਤੋਂ ਪਹਿਲਾਂ ਹੀ ਜਿਹੜੇ ਉਹਨਾਂ ਦੇ ਸਰੋਤੇ ਨੇ ਉਹ ਇੱਥੇ ਪਹੁੰਚ ਚੁੱਕੇ ਹੋਏ ਨੇ।
ਜ਼ੋਰਦਾਰ ਤਾੜੀਆਂ ਜੀ ਬੜੀ ਤੁਸੀਂ।
ਉਹਨਾਂ ਦੇ ਵੱਲੋਂ ਆਪਣੀ ਜਿਹੜੀ
ਅੱਛਾ, ਆ ਜਾਓ, ਆ ਜਾਓ।
ਪੰਜਾਬ ਦੇ ਪ੍ਰਸਿੱਧ ਕਲਾਕਾਰ ਗੁਰਦਾਸ ਮਾਨ ਦੀ ਵੇਟ ਹੈ ਉਹ ਕੀਤੀ ਜਾ ਰਹੀ ਹੈ।
ਅੱਛਾ,
ਤਾਂ ਇਹ ਤਸਵੀਰਾਂ ਨੇ ਰੌਣਕ ਮੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਸਭ ਤੋਂ ਵੱਡਾ ਸਾਰਸ ਮੇਲਾ ਇੱਥੇ ਲੱਗਿਆ ਹੈ।
ਚਲੋ ਜੀ, ਆਪਣਾ ਨਾਮ ਦੱਸ ਦਿਓ ਤੇ ਕਿਹੜੀ
ਤਾਂ ਜੇਕਰ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਵੱਖ-ਵੱਖ ਸਟੇਟਾਂ ਤੋਂ ਆਏ ਕਲਾਕਾਰਾਂ ਵੱਲੋਂ ਇੱਥੇ ਆਪੋ ਆਪਣੀ ਪਰਫਾਰਮੈਂਸ ਜਿਹੜੀ ਕਿ ਉਹ ਦਿੱਤੀ ਜਾਣੀ ਹੈ। ਤਾਂ ਦੇਸ਼ ਭਰ ਤੋਂ ਲੋਕ ਇੱਥੇ ਆ ਕੇ ਆਪਣੇ ਹਰ ਇੱਕ ਸਟੇਟ ਦਾ ਜਿਹੜਾ ਕਿ ਸੱਭਿਆਚਾਰਕ ਰੰਗ ਹੈ ਉਹ ਇਸ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਨੇ। ਬੱਚਿਆਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ, ਤਾਂ ਹਰ ਇੱਕ ਤਰ੍ਹਾਂ ਦੇ ਲੋਕ ਇੱਥੇ ਪਹੁੰਚ ਰਹੇ ਨੇ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਾਰਸ ਮੇਲੇ ਦੀਆਂ। ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਜੋ ਉਹ ਦੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਹੀ ਦੇਰ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਕਲਾਕਾਰ ਗੁਰਦਾਸ ਮਾਨ ਉਹ ਇੱਥੇ ਪਹੁੰਚ ਰਹੇ ਨੇ। ਲਾਈਵ ਪਰਫਾਰਮੈਂਸ ਹੈ ਉਹਨਾਂ ਦੇ ਵੱਲੋਂ ਕੀਤੀ ਜਾਣੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚਣ ਦਾ। ਗੱਲਬਾਤ ਵੀ ਕਰਾਂਗੇ। ਬਾਈ ਜੀ, ਸਾਰਸ ਮੇਲੇ ਦੇ ਵਿੱਚ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਲੋਕਲ ਲੁਧਿਆਣੇ ਤੋਂ ਹੀ ਹਾਂ ਜੀ।
ਲੋਕਲ ਲੁਧਿਆਣੇ ਤੋਂ ਹੀ ਹੋ।
ਜੀ।
ਅੱਛਾ, ਕਿਵੇਂ ਦਾ ਲੱਗਿਆ ਮੇਲੇ ਦੇ ਵਿੱਚ ਆ ਕੇ?
ਮੇਲਾ ਹਰ ਲਾਸਟ ਟਾਈਮ ਵੀ ਅਟੈਂਡ ਕੀਤਾ ਜੀ, ਐਤਕੀ ਲੱਗਦਾ ਵਧੀਆ ਰਿਹਾ, ਬਟ ਹਾਲੇ ਪੂਰਾ ਸੈੱਟ ਨਹੀਂ ਹੋਇਆ ਹਾਲੇ ਲੱਗਦਾ। ਹਾਲੇ ਪਹਿਲਾ ਦਿਨ ਆ, ਹਾਲੇ ਪੂਰੇ ਆਏ ਨਹੀਂ, ਸਟਾਲ ਵਗੈਰਾ ਲੱਗੇ ਨਹੀਂ ਹਾਲੇ, ਤੇ ਠੀਕ ਆ, ਰਸ਼ ਹੈ, ਪਰ ਸਾਰੇ ਵੇਟ ਹੀ ਕਰ ਰਹੇ।
ਪਹਿਲਾ ਦਿਨ ਹੈ ਅੱਜ?
ਉਮੀਦ ਹੈ ਕੱਲ ਪਰਸੋਂ ਤੱਕ ਠੀਕ ਹੋ ਜਾਊਗਾ।
ਜਦ ਕਿ ਪੂਰਾ ਜਿਸ ਦਿਨ ਮੇਲਾ ਇਹ ਭਰ ਜੂਗਾ, ਚਾਹੇ ਕੱਲ ਜਾਂ ਫਿਰ ਸਵੇਰੇ ਭਰ ਜਾਵੇ, ਤਾਂ ਲੱਗਦਾ ਹੋਰ ਵਧੀਆ ਹੋ ਜੂਗਾ?
ਬਿਲਕੁਲ ਜੀ, ਬਿਲਕੁਲ। ਔਰ ਮੈਂ ਤਾਂ ਸਾਰਿਆਂ ਨੂੰ ਇਹ ਵੀ ਅਪੀਲ ਕਰੂੰਗਾ ਜੀ ਵੀ ਆਪਣਾ ਵੀ ਸਾਰਿਆਂ ਨੂੰ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਵਾ, ਜੋ ਆਪਣਾ ਪੁਰਾਤਨ ਕਲਚਰ ਹੈਗਾ ਉਹ ਸਾਰਾ ਸਾਰਾ ਦਿਖਾਉਣਾ ਚਾਹੀਦਾ ਜੀ।
ਬਿਲਕੁਲ ਕਹਿ ਰਹੇ ਨੇ ਕਿ ਬੱਚਿਆਂ ਨੂੰ ਨਾਲ ਲੈ ਕੇ ਉਹ ਆਪਣਾ ਜੋ ਪੁਰਾਤਨ ਕਲਚਰ ਹੈ ਉਹ ਇੱਥੇ ਦੇਖਣ ਨੂੰ ਮਿਲੇਗਾ। ਔਰ ਇਸ ਮੇਲੇ ਦੀ ਇਸ ਵਾਰ ਵਿਸ਼ੇਸ਼ ਇਹ ਹੈ ਕਿਉਂਕਿ ਪੰਜਾਬ ਜਿਹੜਾ ਉਹ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ, ਤਾਂ ਪੰਜਾਬ ਦਾ ਇੱਕ ਵੱਡਾ ਹਿੱਸਾ ਜਿਹੜਾ ਕਿ ਉਹ ਇਸ ਵੇਲੇ ਨੁਕਸਾਨਿਆ ਗਿਆ। ਤਾਂ ਇਸ ਮੇਲੇ ਦੀ ਜਿੰਨੀ ਵੀ ਕਮਾਈ ਹੋਣੀ ਹੈ, ਜਿੰਨੇ ਵੀ ਇੱਥੋਂ ਪੈਸੇ ਕਮਾਏ ਜਾਣਗੇ, ਉਹ ਸਾਰੇ ਜੋ ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਚਲਾਇਆ ਗਿਆ ਉਸ ਦੇ ਵਿੱਚ ਇਹ ਦਿੱਤੇ ਜਾਣੇ ਨੇ, ਤਾਂ ਜੋ ਪੰਜਾਬ ਦੇ ਜਿਹੜੇ ਲੋਕ ਨੇ, ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਘਰ ਨੁਕਸਾਨੇ ਗਏ ਨੇ, ਘਰ ਦੀਆਂ ਛੱਤਾਂ ਟੁੱਟ ਚੁੱਕੀਆਂ ਹੋਈਆਂ ਨੇ, ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਨਾਲ ਹੜ੍ਹਾਂ ਦੇ ਵਿੱਚ ਰੁੜ ਚੁੱਕੇ ਹੋਏ ਨੇ, ਉਹਨਾਂ ਦੀ ਜਿਹੜੀ ਮਦਦ ਹੈ ਉਹ ਇਸ ਮੇਲੇ ਦੀ ਕਮਾਈ ਦੇ ਨਾਲ ਕੀਤੀ ਜਾਣੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।